ਤਾਂ ਪਟਿਆਲਾ ਦੇ ਵਿੱਚ ਕਈ ਸ਼ਿਕਾਇਤਾਂ ਆਉਣ ਤੋਂ ਬਾਅਦ ਇੱਕ ਕੌਂਸਲਰ ਦੇ ਵੱਲੋਂ ਪਟਿਆਲਾ ਨਗਰ ਨਿਗਮ ਦੇ ਹਾਊਸ ਬੋਰਡ ਦੇ ਵਿੱਚ ਇੱਕ ਮਤਾ ਪੇਸ਼ ਕੀਤਾ ਗਿਆ, ਜਿਸ ਨੂੰ ਮੇਅਰ ਅਤੇ ਕਮਿਸ਼ਨਰ ਨੇ ਪਾਸ ਕਰ ਦਿੱਤਾ ਹੈ। ਦੱਸ ਦਈਏ ਕਿ ਹੁਣ ਮਨਮਾਨੇ ਢੰਗ ਦੇ ਨਾਲ ਪੈਸੇ ਦੀ ਮੰਗ ਕਰਨ ਵਾਲੇ ਟਰਾਂਸਜੈਂਡਰ ਲੋਕਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਹੁਣ ਲੜਕੇ ਦੇ ਜਨਮ ਅਤੇ ਵਿਆਹ ਦੇ ਮੌਕੇ ਤੇ ਟਰਾਂਸਜੈਂਡਰ ਲੋਕਾਂ ਨੂੰ ਦਿੱਤੇ ਜਾਣ ਵਾਲੀ ਸ਼ਗਨ ਦੀ ਜੋ ਰਕਮ ਹੈ, ਉਸ ਨੂੰ ਨਿਰਧਾਰਤ ਕਰ ਦਿੱਤਾ ਗਿਆ ਹੈ। ਤਾਂ ਨਗਰ ਨਿਗਮ ਨੇ ਇੱਕ ਮਤਾ ਪਾਸ ਕੀਤਾ ਹੈ, ਮਨਮਾਨੇ ਢੰਗ ਦੇ ਨਾਲ ਹੁਣ ਕੰਮ ਕਰਨ ਵਾਲਿਆਂ ਦੇ ਵਿਰੁੱਧ ਕਾਰਵਾਈ ਵੀ ਕੀਤੀ ਜਾਵੇਗੀ। ਦੱਸ ਦਈਏ ਕਿ ਇਸ ਪਾਸ ਕੀਤੇ ਗਏ ਮਤੇ ਦੇ ਮੁਤਾਬਕ ਟਰਾਂਸਜੈਂਡਰ ਲੋਕਾਂ ਨੂੰ ਲੜਕੇ ਦੇ ਜਨਮ ਅਤੇ ਸ਼ੁਭਕਾਮਨਾਵਾਂ ਦੇ ਪ੍ਰਤੀਕ ਦੇ ਵਜੋਂ 2100 ਰੁਪਏ ਅਤੇ ਵਿਆਹ ਦੇ ਉੱਤੇ 3100 ਰੁਪਏ ਹੀ ਮਿਲਣਗੇ। ਜੇਕਰ ਕੋਈ ਪਰਿਵਾਰ ਇਸ ਰਕਮ ਤੋਂ ਵੱਧ ਹਾਲਾਂਕਿ ਦਾਨ ਕਰਨਾ ਚਾਹੁੰਦਾ ਹੈ, ਤਾਂ ਉਸ ਦੇ ਉੱਤੇ ਕੋਈ ਪਾਬੰਦੀ ਨਹੀਂ ਹੈ।
ਗੋਗੀਆ ਸਾਹਿਬ, ਨਗਰ ਨਿਗਮ ਪਟਿਆਲਾ ਦੇ ਵੱਲੋਂ ਇੱਕ ਪ੍ਰਸਤਾਵ ਲਿਆਂਦਾ ਗਿਆ ਕਿ ਕਿਸੇ ਦੇ ਘਰ ਬੇਟਾ ਹੋਣ ਤੇ 2100 ਤੇ ਵਿਆਹ ਸ਼ਾਦੀ ਦੇ ਵਿੱਚ ਖੁਸ਼ੀ ਦੇ ਤੌਰ ਤੇ ਕਿੰਨਰ ਭਾਈਚਾਰੇ ਨੂੰ 3100 ਰੁਪਏ ਦਿੱਤਾ ਜਾਊਗਾ। ਵਿਸਥਾਰ 'ਚ ਦੱਸ ਦਿਓ ਕਿ ਪੂਰਾ ਮਾਮਲਾ ਕੀ ਹੈ।
ਕੋਈ ਐਸਾ ਕੋਈ ਮਾਮਲਾ ਨਹੀਂ। ਐਕਚੁਅਲੀ ਸਾਨੂੰ ਕੰਪਲੇਂਟਾਂ ਆ ਰਹੀਆਂ ਸੀ ਸ਼ਹਿਰ ਦੇ ਵਿੱਚੋਂ ਵੀ ਜਿਹੜਾ ਕਿੰਨਰ ਭਾਈਚਾਰਾ ਹੈ, ਲੋਕਾਂ ਨਾਲ ਧੱਕਾ ਕਰਦਾ ਹੈ। ਸਾਡੇ ਕੌਂਸਲਰ ਨੇ ਪ੍ਰਸਤਾਵ ਲਿਆਇਆ ਹਾਊਸ ਦੇ ਵਿੱਚ, ਜਿਸ ਅਸੀਂ ਪਾਸ ਕੀਤਾ ਗਿਆ ਵੀ 2100 ਰੁਪਏ ਤੇ 3100 ਰੁਪਏ, 2100 ਰੁਪਏ ਬੱਚੇ ਦੇ, 3100 ਰੁਪਏ ਵਿਆਹ ਦੇ, ਔਰ ਬਾਕੀ ਇਸ ਤੋਂ ਇਲਾਵਾ ਜਿਹੜਾ ਕੋਈ ਬੰਦਾ ਖੁਸ਼ੀ ਦੇ ਨਾਲ ਉਹਨਾਂ ਕੁਝ ਦੇਣਾ ਚਾਹੁੰਦਾ ਹੈ, ਉਸ ਸਾਨੂੰ ਇਤਰਾਜ਼ ਵੀ ਕੋਈ ਨਹੀਂ ਹੈ, ਕਿਉਂਕਿ ਜਿਹੜਾ ਬੰਦਾ ਪ੍ਰਫੁੱਲਿਤ ਹੈ, ਜਿਹੜਾ ਬੰਦਾ ਪੈਸੇ ਖਰਚ ਕਰ ਸਕਦਾ ਹੈ, ਪੈਸੇ ਦੇ ਸਕਦਾ, ਪੈਸੇ ਵਾਲਾ ਪਾਰਟੀ ਹੈਗੀ, ਕਈ ਬੰਦੇ ਆਪਣੀ ਖੁਸ਼ੀ ਨਾਲ ਵੀ ਦਿੰਦੇ ਆ, ਉਸ ਸਾਨੂੰ ਕੋਈ ਇਤਰਾਜ਼ ਨਹੀਂ। ਬਟ ਕਿੰਨਰ ਭਾਈਚਾਰੇ ਨੂੰ ਅਸੀਂ ਰਿਕੁਐਸਟ ਕਰੀ ਸੀਗੀ ਵੀ ਧੱਕਾ ਨਹੀਂ ਕਰਨਾ ਪਲੀਜ਼, ਬੇਨਤੀ ਕਰੀ ਸੀ ਉਹਨਾਂ ਨੂੰ, ਉਹਨਾਂ ਨੇ ਵੀ ਸਾਡੀ ਬੇਨਤੀ ਸਵੀਕਾਰ ਕਰੀ ਹੈਗੀ ਔਰ ਸਿਸਟਮ ਬਿਲਕੁਲ ਠੀਕ ਚੱਲ ਰਿਹਾ ਹੈ।
ਠੀਕ ਹੈ ਜੀ।